ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਬਹਾਦਰ ਸਿੰਘ ਢਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ।
ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਤੁਹਾਡਾ?
ਮੈਂ ਅੱਜ ਆਪ ਦੇ ਚੈਨਲ ਦੇ ਜ਼ਰੀਏ ਸਮੂਹ ਵਿਸ਼ਵ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਜਿਹੜੀਆਂ ਸਾਡੀਆਂ ਪਹਿਲਵਾਨ ਬੇਟੀਆਂ ਧੀਆਂ, ਉਹਨਾਂ ਨੇ ਬਹੁਤ ਸਾਰੇ ਮੈਡਲ ਜਿੱਤੇ ਹੈ, ਸਾਡੇ ਦੇਸ਼ ਦਾ ਨਾਮ ਉੱਚਾ ਕੀਤਾ, ਰੋਸ਼ਨ ਕੀਤਾ। ਪਿਛਲੇ ਸਮੇਂ ਦੇ ਵਿੱਚ ਕੁਸ਼ਤੀ ਸੰਘ ਦੇ ਪਹਿਲਵਾਨ ਬਿਰਜ ਭੂਸ਼ਣ ਸਰਨ ਸਿੰਘ ਨੇ ਉਹਨਾਂ ਕੁੜੀਆਂ ਦਾ ਜਿਨਸੀ ਸ਼ੋਸ਼ਣ ਕੀਤਾ, ਜੋ ਕਿ ਬਿਲਕੁਲ ਗਲਤ ਹੈ। ਸਾਡੀਆਂ ਬੇਟੀਆਂ ਨਾਲ ਸ਼ਰੇਆਮ ਧੱਕਾ ਹੋਇਆ। ਅਸੀਂ ਹਰਗਿਜ਼ ਇਹ ਧੱਕਾ ਜਿਹੜਾ ਉਹ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਧੀਆਂ ਜਿਹੜੀਆਂ ਸਾਡੀਆਂ ਸਾਂਝੀਆਂ ਸਭ ਦੀਆਂ ਧੀਆਂ। ਇਸ ਕਰਕੇ ਅੱਜ ਅਸੀਂ ਬਹੁਤ ਸਾਰੀਆਂ ਥਾਵਾਂ 'ਤੇ ਪੰਜਾਬ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਦੀ ਤਰਫੋਂ ਭਾਰਤ ਸਰਕਾਰ ਦਾ ਅਤੇ ਬ੍ਰਿਜ ਭੂਸ਼ਣ ਦਾ ਅਰਥੀ ਹੈ ਜਿਹੜੀ ਸਾੜ ਰਹੇ ਹਾਂ ਉਹਨਾਂ ਦੇ ਪੁਤਲੇ ਬਣਾ ਕੇ, ਅਤੇ ਮੋਦੀ ਹਕੂਮਤ ਨੂੰ ਇੱਕ ਲਲਕਾਰ ਦੇ ਰਹੇ ਹਾਂ ਵੀ ਬਾਜ ਆ ਜਾਓ, ਉਸ ਗੁੰਡੇ 'ਤੇ ਬਣਦੀ ਕਾਰਵਾਈ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾਵੇ, ਜਿਹੜਾ ਉਹਦਾ ਅਹੁਦਾ ਹੈ ਫੌਰੀ ਤੌਰ 'ਤੇ ਬਰਖਾਸਤ ਕੀਤਾ ਜਾਵੇ, ਤਾਂ ਜੋ ਪੂਰੇ ਭਾਰਤ ਦੇ ਵਿੱਚ ਅਮਨ ਸ਼ਾਂਤੀ ਨਾਲ ਸਾਡੀਆਂ ਬੇਟੀਆਂ ਅੱਗੇ ਵੱਧ ਸਕਣ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਸੂਬਾ ਸਿੰਘ ਸੰਗਤਪੁਰਾ ਜੀ, ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ।
ਸੁੱਬਾ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਕਿੱਥੇ ਪ੍ਰੋਗਰਾਮ ਕੀਤਾ ਜਾਊਗਾ, ਕਿੱਥੇ ਪੁਤਲਾ ਸਾੜਿਆ ਜਾਊਗਾ, ਕੀ ਸਾਰੀ ਜਾਣਕਾਰੀ?
ਇਹ ਜਿਹੜਾ ਅੱਜ ਪ੍ਰੋਗਰਾਮ ਹੈ ਜੀ, ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ 'ਚ ਦਿੱਤਾ ਜਾ ਰਿਹਾ, ਪਰ ਅਸੀਂ ਲਹਿਰੇ ਵੱਲੋਂ ਲਹਿਰੇ ਸ਼ਹਿਰ 'ਚ ਮਾਰਚ ਕਰਕੇ ਉਹ ਬਿਰਜ ਭੂਸ਼ਣ ਜੋ ਜਿਹਨੇ ਉਹ ਸਾਡੀਆਂ ਬੱਚੀਆਂ ਨਾਲ ਪਿਛਲੇ ਲੰਬੇ ਸਮੇਂ ਤੋਂ ਸ਼ੋਸ਼ਣ ਕਰਦਾ ਰਿਹਾ, ਉਹਦੀ ਅਰਥੀ ਸਾੜੀ ਜਾਊਗੀ।
ਥੋੜ੍ਹਾ ਉੱਚਾ ਚੱਕ ਬੋਲੋ ਜੀ।
ਇਹ ਸਾੜੀ ਇਹ ਮਾਰਚ ਕਰਿਆ ਜਾਊਗਾ, ਮੰਦਰ ਤੱਕ ਜਾਵਾਂਗੇ ਮਾਰਚ ਕਰਦੇ ਕਰਦੇ ਸ਼ਹਿਰ ਵਿੱਚ ਦੀ ਸੱਤੇ ਅਣਖੀ ਲੋਕਾਂ ਨੂੰ ਦੱਸਦੇ ਵੀ ਲੋਕੋ, ਤੁਹਾਡੀਆਂ ਬੱਚੀਆਂ ਨਾਲ ਅੱਜ ਸਾਡੀਆਂ ਸਰਕਾਰਾਂ, ਰਾਜਕਰਤਾ ਲੋਕ ਇਹ ਧੱਕਾ ਕਰਦੇ ਆ ਰਹੇ ਨੇ। ਇਹ ਸਾਰੇ ਸ਼ਹਿਰ 'ਚ ਦੱਸਾਂਗੇ ਅਤੇ ਇਹ ਉਨਾ ਚਿਰ ਚੱਲਦਾ ਰਹੂਗਾ ਸੰਘਰਸ਼ ਜਿੰਨਾ ਚਿਰ ਉਹ ਬਿਰਜ ਭੂਸ਼ਣ ਨੂੰ ਸਲਾਖਾਂ ਦੇ ਪਿੱਛੇ ਜੇਲ੍ਹ 'ਚ ਨਹੀਂ ਕੀਤਾ ਜਾਂਦਾ। ਉਹ ਕਿੰਨਾ ਚਿਰ ਸਰਕਾਰ ਨੂੰ ਇਹ ਸੋਚਣਾ ਆਪ ਸੋਚਣਾ ਚਾਹੀਦਾ, ਮੋਦੀ ਸਰਕਾਰ ਨੂੰ ਅਤੇ ਭਾਜਪਾ ਸੈਂਟਰ ਦੀ ਸਰਕਾਰ ਨੂੰ, ਕਿੰਨਾ ਚਿਰ ਆਪ ਲੋਕਾਂ ਤੋਂ ਮਿੱਟੀ ਪਟਾਉਣੀ ਤੇ ਜੁੱਤੀਆਂ ਖਾਣੀਆਂ ਨੇ। ਅਸੀਂ ਓਨਾ ਚਿਰ ਸੰਘਰਸ਼ ਕਰਾਂਗੇ ਜਿੰਨਾ ਚਿਰ ਉਹ ਸਾਡੀਆਂ ਧੀਆਂ ਨੂੰ ਇਨਸਾਫ ਨਹੀਂ ਮਿਲਦਾ।
ਪਰ ਸਰ- ਸਰਕਾਰ ਨੇ ਜਿਹੜਾ ਜੰਤਰ ਮੰਤਰ ਧਰਨਾ ਚੱਲ ਰਿਹਾ ਸੀ, ਉੱਥੋਂ ਵੀ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਠੱ- ਡੱਕਿਆ ਗਿਆ, ਕਿਵੇਂ ਦੇਖ?
ਜੇ ਉਹ ਜਿਹੜਾ ਇਹਨਾਂ ਨੇ ਸੈਂਟਰ ਸਰਕਾਰ ਨੇ, ਜਾਣੀ ਕਿ ਮੋਦੀ ਸਰਕਾਰ ਨੇ, ਉਹ ਸਾਡੀਆਂ ਧੀਆਂ 'ਤੇ ਜ਼ਬਰ ਜ਼ਬਰ ਪਹਿਲਾਂ ਵੀ ਇਹਨਾਂ ਦੇ ਮੰਤਰੀ ਕਰ ਰਹੇ ਨੇ, ਪਰ ਇਹ ਜਿਹੜਾ ਮੋਦੀ ਸਰਕਾਰ ਨੇ ਉਹਦੇ ਜੰਤਰ ਮੰਤਰ 'ਤੇ ਜ਼ਬਰ ਕਰਿਆ, ਉਹ ਬਹੁਤ ਇੱਥੇ ਭਾਰਤ ਦੇ ਲੋਕਾਂ, ਜਾਣੀ ਕਿ ਦੁਨੀਆ ਦੇ ਲੋਕਾਂ ਵਾਸਤੇ ਬਹੁਤ ਵੱਡਾ ਖਤਰਨਾਕ, ਕਿਉਂਕਿ ਇਹ ਜਿਹੜੀਆਂ ਧੀਆਂ ਨੇ ਲੋਕਾਂ ਦੀ ਇੱਜ਼ਤ ਹੈ। ਧੀ ਚਾਹੇ ਗਰੀਬ ਦੀ ਹੈ ਚਾਹੇ ਅਮੀਰ ਦੀ ਹੈ, ਇਹ ਇੱਕ ਰੋਟੀ ਵਾਲਾ ਮਸਲਾ ਵੱਖਰਾ ਹੈ, ਪਰ ਜਿਹੜਾ ਧੀਆਂ ਵਾਲਾ ਮਸਲਾ ਹੈ ਇਹ ਬਹੁਤ ਅਣਖ ਵਾਲਾ ਮਸਲਾ ਹੈ। ਉਹ ਸਰਕਾਰਾਂ ਲੋਕਾਂ ਦੀ ਅਣਖ ਮਾਰਨਾ ਚਾਹੁੰਦੀਆਂ ਨੇ, ਪਰ ਇੱਥੇ ਸਿਆਸੀ ਲੋਕ ਬਹੁਤ ਸਮਝਦਾਰ ਨੇ, ਪਰ ਇਹ ਸਰਕਾਰ ਦੀ ਗੋਡੀ ਲਵਾ ਕੇ ਛੱਡਣਗੇ। ਅਤੇ ਜਿਹੜਾ ਇਹਨਾਂ ਦਾ ਉਹ ਭੂਸ਼ਣ ਮੰਤਰੀ ਹੈ, ਉਹਨੂੰ ਜਿੰਨਾ ਚਿਰ ਜੇਲ੍ਹ 'ਚ ਨਹੀਂ ਹੁੰਦਾ ਓਨਾ ਚਿਰ ਲੋਕ ਪਿੱਛੇ ਨਹੀਂ ਹਟਦੇ।